ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, POSU-NAMA ਦੀ ਵਿਚਾਰਧਾਰਾ ਆਪਣੇ ਹਿਸਾਬ ਦੇ ਨਾਲ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਹਰ ਇੱਕ ਤੱਕ ਪੋਸੂ ਦੀ ਵਿਚਾਰਧਾਰਾ ਨੂੰ ਪਹੁੰਚਾਉਣ ਵਾਸਤੇ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਮੀਟਿੰਗਸ ਦੇ ਵਿੱਚ ਮੁੱਦਾ ਸਿਰਫ ਇਹੀ ਹੁੰਦਾ ਹੈ ਕਿ ਆਖਰ ਕਿਸ ਤਰ੍ਹਾਂ ਆਪਾਂ ਸਮਾਜ ਦੇ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਕਰੀਏ। ਮੈਂ ਇਸ ਤੋਂ ਪਹਿਲਾਂ ਕਿ ਬਾਕੀ ਗੱਲਬਾਤ ਕਰਾਂ, ਪਹਿਲਾਂ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਜੁੜੇ ਉਹਨਾਂ ਸਾਰੇ ਦੋਸਤਾਂ ਦਾ, ਭੈਣਾਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਧੰਨਵਾਦ ਕਰਦਾ ਹਾਂ, ਸਵਾਗਤ ਕਰਦਾ ਹਾਂ ਕਿ ਜਿਨ੍ਹਾਂ ਨੇ ਆਪਣੇ ਕੀਮਤੀ ਵਕਤ ਦੇ ਵਿੱਚੋਂ ਸਮਾਂ ਕੱਢ-ਕੱਢ ਕੇ ਸਾਡੇ ਨਾਲ ਮੀਟਿੰਗਸ ਕੀਤੀਆਂ। ਔਰ ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਨੇ ਸਭ ਤੋਂ ਪਹਿਲਾਂ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਰਹਿਨੁਮਾਈ ਦੇ ਹੇਠ ਊਰਜਾ ਭਵਨ, ਜਿਹੜਾ ਕਿ ਸਮਾਜ ਦੇ ਲੋਕ ਜਦੋਂ ਇਸ ਬਣੇ ਹੋਏ ਊਰਜਾ ਭਵਨ ਨੂੰ ਵੇਖਦੇ ਨੇ ਤਾਂ ਸੱਚਮੁੱਚ ਉਹ ਫਕਰ ਮਹਿਸੂਸ ਕਰਦੇ ਨੇ ਕਿ ਸਾਡਾ ਬੈਠਣ ਵਾਸਤੇ ਹੀ ਕੋਈ ਦਰ ਤੇ ਕੋਈ ਘਰ ਹੈ। ਜੱਸਲ ਸਾਹਿਬ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਇਸ ਦੀ ਜ਼ਿੰਮੇਵਾਰੀ ਸੌਂਪੀ ਗਈ ਔਰ ਮੈਂ ਕਹਿ ਸਕਦਾ ਕਿ ਤਿੰਨ ਤੋਂ ਚਾਰ ਸਾਲਾਂ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਭਵਨ 'ਚ ਨਜ਼ਰ ਆਉਣ ਲੱਗ ਪਈਆਂ, ਜਿਹੜੀਆਂ ਸ਼ਾਇਦ ਪਹਿਲਾਂ ਕਦੇ ਵੀ ਕਿਸੇ ਸੰਸਥਾ ਦੁਆਰਾ ਨਹੀਂ ਸੀ ਬਣਾਈਆਂ ਗਈਆਂ। ਉਹਨਾਂ ਨੇ ਆਪਣੇ ਭਾਸ਼ਣ ਦੇ ਦੌਰਾਨ ਹਮੇਸ਼ਾ ਇੱਕ ਗੱਲ ਕਹਿੰਦੇ ਨੇ ਕਿ ਸਾਡਾ ਘਰ ਤੇ ਸਾਡਾ ਦਰ ਹੋਣਾ ਚਾਹੀਦਾ ਹੈ। ਲੇਕਿਨ ਜਦੋਂ ਪੰਦਰਾਂ ਦੇ ਵਿੱਚ, ਜੇ ਮੈਂ ਕੋਈ ਗਲਤੀ ਨਾ ਕਰਦਾ ਹੋਵਾਂ, ਬਤੌਰ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਕਿਰਾਏ ਦੇ ਉੱਪਰ ਦਫ਼ਤਰ ਲੈ ਕੇ ਉਸ ਦਫ਼ਤਰ ਤੋਂ ਇਹਨਾਂ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਚੁੱਕੀ। ਦਫ਼ਤਰ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਸਾਡਾ ਘਰ ਹੋਣਾ ਚਾਹੀਦਾ ਹੈ, ਜਿਸ ਜਗ੍ਹਾ ਬੈਠ ਕੇ ਅਸੀਂ ਬਾਬਾ ਸਾਹਿਬ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਨੂੰ ਡਿਸਕਸ ਕਰ ਸਕਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਡਿਸਕਸ ਕਰ ਸਕਦੇ ਹਾਂ। ਔਰ ਇਹਨਾਂ ਨੇ ਆਪਣੀ ਪ੍ਰਧਾਨਗੀ ਦੇ ਹੇਠ ਫਿਰ ਜ਼ਮੀਨ ਖਰੀਦੀ। ਜ਼ਮੀਨ ਖਰੀਦਣ ਤੋਂ ਬਾਅਦ ਇਹਨਾਂ ਨੇ ਭਵਨ ਉਸਾਰਨ ਵਾਸਤੇ ਸਮਾਜ ਵੱਲੋਂ ਇਹਨਾਂ ਦੀ ਇਮਾਨਦਾਰੀ ਨੂੰ ਮੱਦੇਨਜ਼ਰ ਰੱਖਦਿਆਂ, ਇਹਨਾਂ ਦੀ ਪੰਕਚੁਅਲਿਟੀ ਨੂੰ ਮੱਦੇਨਜ਼ਰ ਰੱਖਦਿਆਂ, ਕਿਉਂਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ ਜ਼ਿਹਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਲਾਲਚ ਨਹੀਂ ਹੈ। ਹਾਂ, ਉਹਨਾਂ ਦੇ ਜ਼ਿਹਨ ਦੇ ਵਿੱਚ ਕੋਈ ਲਾਲਚ ਹੈ ਤਾਂ ਸਿਰਫ ਤਾਂ ਸਿਰਫ ਆਪਣੇ ਸਮਾਜ ਵਾਸਤੇ ਹੈ। ਸੋ ਇਸ ਕਰਕੇ ਜਦੋਂ ਜ਼ਮੀਨ ਖਰੀਦੀ, ਭਵਨ ਬਣਿਆ, ਡਰਾਇੰਗ ਬਣਾਈ ਔਰ ਉਸ ਤੋਂ ਬਾਅਦ ਅੱਜ ਚਾਰ ਮੰਜ਼ਿਲੀ ਜਿਹੜਾ ਭਵਨ ਹੈ ਉਹ ਸਾਰਾ ਹੀ ਜਿਹੜਾ ਹੈ ਉਹ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਰਹਿਨੁਮਾਈ ਦੇ ਹੇਠ ਬਣਿਆ ਹੈ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਭਵਨ ਦੇ ਵਿੱਚ ਬਹੁਤ ਸਾਰੇ ਵੀਰਾਂ ਨੇ, ਭੈਣਾਂ ਨੇ, ਬੱਚਿਆਂ ਨੇ ਆਪਣੇ ਹੱਕ ਹਲਾਲ ਦੀ ਕਮਾਈ ਚੋਂ ਦਸਵੰਧ ਕੱਢ ਕੱਢ ਕੇ ਇਸ ਭਵਨ ਲਈ ਦਿੱਤਾ ਹੈ ਔਰ ਤੁਹਾਡੇ ਵੱਲੋਂ ਦਿੱਤਾ ਇੱਕ ਇੱਕ ਪੈਸਾ ਜਿਹੜਾ ਹੈ ਜੱਸਲ ਸਾਹਿਬ ਨੇ ਇਸ ਭਵਨ ਦੇ ਵਿੱਚ ਲਗਾਇਆ ਹੈ। ਔਰ ਅੱਜ ਅੱਜ ਇਹ ਵੀ ਬੜਾ ਬੜੇ ਅਫਸੋਸ ਦੀ ਗੱਲ ਹੈ ਕਿ ਜਿਸ ਵਿਚਾਰਧਾਰਾ ਨੂੰ ਲੈ ਕੇ ਬਾਬਾ ਸਾਹਿਬ ਦੀ ਆਪਾਂ ਪੇ ਬੈਕ ਟੂ ਸੁਸਾਇਟੀ ਦੀ ਗੱਲ ਕਰਦੇ ਹਾਂ, ਲੇਕਿਨ ਬਹੁਤ ਸਾਰੇ ਸਮਾਜ ਦੇ ਅਜਿਹੇ ਆਫੀਸਰ ਨੇ ਜੋ ਸੱਚੇ ਦਿਲੋਂ ਪੰਜ ਪਰਸੈਂਟ ਆਪਣੀ ਕਮਾਈ ਦਾ ਸਮਾਜ ਤੇ ਲਾਉਂਦੇ ਨੇ, ਉਹ ਮੁਬਾਰਕਬਾਦ ਦੇ ਪਾਤਰ ਨੇ। ਹਮੇਸ਼ਾ ਸਮਾਜ ਉਹਨਾਂ ਦਾ ਰਿਣੀ ਰਹੇਗਾ, ਕਿਉਂਕਿ ਜੱਸਲ ਸਾਹਿਬ ਇੱਕ ਇੱਕ ਪਰਸਨੈਲਿਟੀ ਦਾ ਜੋ ਜੋ ਪਰਸਨੈਲਿਟੀ ਦੇ ਰਹੀ ਹੈ ਉਸ ਦਾ ਜ਼ਿਕਰ ਸਮਾਜ ਦੇ ਵਿੱਚ ਕਰਦੇ ਨੇ। ਔਰ ਜੋ ਸਮਾਜ ਦੇ ਵਿੱਚ ਸਿਰਫ ਆਪਣੇ ਆਫੀਸਰ ਪਨ ਦਾ ਘਮੰਡ ਕਰਦੇ ਨੇ, ਉਹਨਾਂ ਨੂੰ ਪਤਾ ਕਿ ਅਸੀਂ ਸਮਾਜ ਤੋਂ ਕੀ ਲੈਣਾ। ਔਰ ਸੱਚਮੁੱਚ ਇਹ ਸੋਚ ਜਿਹੜੀ ਹੈ ਇਹ ਚੰਦ ਕੁ ਆਫੀਸਰਾਂ ਦੇ ਜ਼ਿਹਨ ਦੇ ਵਿੱਚ ਘਰ ਕਰੀ ਬੈਠੀ ਹੈ। ਖਾਂਦੇ ਬਾਬਾ ਸਾਹਿਬ ਦਾ ਨੇ, ਤੇ ਜਦੋਂ ਉਹ ਆਪਾਂ ਬਾਬਾ ਸਾਹਿਬ ਦੀ ਗੱਲ ਕਰਦੇ ਹਾਂ, ਜਦੋਂ ਤਖਤਾਂ ਦੀ ਗੱਲ ਕਰਦੇ ਹਾਂ, ਤਾਂ ਉਸ ਵੇਲੇ ਉਹਨਾਂ ਦਾ ਹੱਥ ਪਿੱਛੇ ਹੋ ਜਾਂਦਾ। ਮੈਂ ਉਹਨਾਂ ਆਫੀਸਰਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਸਮਾਜ ਵਿੱਚ ਜੇ ਇੱਜ਼ਤ ਕਮਾਉਣੀ ਹੈ ਤਾਂ ਤੁਹਾਨੂੰ ਸਮਾਜ ਲਈ ਗੱਲਾਂ ਬਾਤਾਂ ਦੇ ਵਿੱਚ ਅੱਗੇ ਨਹੀਂ ਆਉਣਾ ਚਾਹੀਦਾ, ਸਮਾਜ ਲਈ ਕੁਛ ਨਾ ਕੁਛ ਕੰਟਰੀਬਿਊਟ ਕਰਨਾ ਚਾਹੀਦਾ ਹੈ। ਅਜਿਹੇ ਆਫੀਸਰ ਮਿਲੇ ਆ ਜਿਨ੍ਹਾਂ ਨੇ ਆਪਣੀ ਨੌਕਰੀ ਦੇ ਦੌਰਾਨ ਸਮਾਜ ਵਾਸਤੇ ਕਦੇ ਕੁਝ ਨਹੀਂ ਕੀਤਾ। ਜਦੋਂ ਉਹਨਾਂ ਦਾ ਰਿਪੋਰਟ ਕਾਰਡ ਪੁੱਛੀਦਾ ਤੇ ਜ਼ੀਰੋ ਹੁੰਦਾ ਹੈ। ਰਿਟਾਇਰਮੈਂਟ ਤੋਂ ਬਾਅਦ ਉਹ ਸਮਾਜ ਦੇ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦਾ ਸੁਨੇਹਾ ਦਿੰਦੇ ਨੇ। ਫਿਰ ਲੋਕ ਕੀ ਕਹਿੰਦੇ ਨੇ ਕਿ ਜਦੋਂ ਤਾਂ ਨੌਕਰੀ ਦੇ ਵਿੱਚ ਸੀ ਤਾਂ ਤੂੰ ਸਾਡੀ ਕਦੇ ਵੀ ਪੁੱਛ ਨਹੀਂ ਸੀ ਕੀਤੀ, ਤੂੰ ਸਮਾਜ ਬਾਰੇ ਕਦੇ ਨਹੀਂ ਸੀ ਸੋਚਿਆ, ਅੱਜ ਜਦੋਂ ਨੌਕਰੀ ਤੋਂ ਲਾਂਭੇ ਹੋ ਗਿਆ ਤੇ ਤੈਨੂੰ ਸਮਾਜ ਯਾਦ ਹੋ ਗਿਆ। ਔਰ ਬਹੁਤ ਸਾਰੇ ਲੋਕ ਆਫੀਸਰ ਟਿਕਟਾਂ ਦੇ ਭੁੱਖੇ, ਠੀਕ ਹੈ ਉਹਨਾਂ ਦਾ ਆਪਣਾ ਇਹ ਸੋਚ ਹੋ ਸਕਦੀ ਹੈ, ਲੇਕਿਨ ਗੱਲ ਕਰਨੀ ਹੈ ਸਮਾਜ ਦੀ ਏਕਤਾ ਦੀ। ਔਰ ਇਹ ਮੰਨਦੇ ਵੀ ਨੇ ਕਿ ਰਾਜਨੀਤਿਕ ਪਾਰਟੀਆਂ ਆਪਣੇ ਹਿਸਾਬ ਦੇ ਨਾਲ ਕਰ ਰਹੀਆਂ ਨੇ, ਲੇਕਿਨ ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਕਿਸੇ ਵੀ ਰਾਜਨੀਤਿਕ ਦੇ ਨਾਲ, ਪਾਰਟੀ ਦੇ ਨਾਲ ਇਹਦਾ ਕੋਈ ਲੈਣ ਦੇਣ ਨਹੀਂ ਹੈ। ਨਾਨ ਪੋਲੀਟੀਕਲ ਹੋ ਕੇ ਇਹ ਇੱਕ ਮੰਚ ਤੇ ਇਕੱਠੇ ਕਰਨ ਵਿੱਚ ਆਪਣੀ ਭੂਮਿਕਾ ਨਿਭਾ ਰਹੀ ਹੈ। ਸੋ ਹੁਣ ਪਾਵਰ ਆਫ ਸੋਸ਼ਲ ਯੂਨਿਟੀ ਨੇ ਅਠਾਰਾਂ ਸੌ ਪੰਦਰਾਂ ਗਜ਼ ਜਿਹੜੀ ਜ਼ਮੀਨ ਬਿਲਕੁਲ ਊਰਜਾ ਭਵਨ ਦੇ ਸਾਹਮਣੇ ਖਰੀਦੀ ਹੈ, ਅਠਾਰਾਂ ਸੌ ਪੰਦਰਾਂ ਗਜ਼, ਉਹ ਆਪਣੇ ਆਪ ਇੱਕ ਬਹੁਤ ਵੱਡੀ ਮਿਸਾਲ ਹੈ। ਔਰ ਇਸ ਮਿਸਾਲ ਨੂੰ ਕਾਇਮ ਕਰਨ ਦੇ ਵਿੱਚ ਸਾਡਾ ਸੰਤ ਸਮਾਜ ਕਦੇ ਪਿੱਛੇ ਨਹੀਂ ਹਟਿਆ। ਸੰਤ ਸਮਾਜ ਹਮੇਸ਼ਾ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਖੜਾ ਆਇਆ ਹੈ ਔਰ ਖੜਾ ਰਹੇਗਾ। ਇਹ ਦਇਆ ਹੈ ਉਹਨਾਂ ਦੀ, ਕਿਉਂਕਿ ਊਰਜਾ ਭਵਨ ਦੇ ਵਿੱਚ ਤੁਸੀਂ ਜਿੰਨੇ ਵੀ ਪੱਥਰ ਲੱਗੇ ਦੇਖੋਗੇ, ਉਹਦੇ ਉੱਪਰ ਸੰਤ ਸਮਾਜ ਦਾ ਨਾਮ ਬਾਇੱਜ਼ਤ ਲਿਖਿਆ ਜਾ ਰਿਹਾ। ਕਿਸੇ ਨੇ ਕੁਝ ਦਿੱਤਾ, ਕਿਸੇ ਨੇ ਕੁਝ, ਕਿਸੇ ਨੇ ਲੰਗਰ ਦੀ ਸੇਵਾ, ਕਿਸੇ ਨੇ ਕੈਸ਼ ਸੇਵਾ, ਤਾਂ ਕਿ ਤੁਸੀਂ ਆਪਣੇ ਹਿਸਾਬ ਦੇ ਨਾਲ ਇਸ ਭਵਨ ਦੇ ਵਿੱਚ ਇਸ ਪੈਸੇ ਨੂੰ ਲਗਾ ਸਕੋ। ਔਰ ਸਾਡੇ ਸਮਾਜ ਨੇ, ਔਰ ਜਿਹੜਾ ਰੋਜ਼ ਪੰਜ ਸੌ ਰੁਪਈਆ ਦਿਹਾੜੀ ਕਮਾਉਂਦਾ ਹੈ, ਉਹ ਵੀ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦਸ ਰੁਪਈਏ ਰੋਜ਼ ਦੇ ਇੱਕ ਸਾਈਡ ਤੇ ਕੱਢ ਕੇ ਰੱਖ ਲੈਂਦਾ ਕਿ ਕਦੇ ਜੱਸਲ ਸਾਹਿਬ ਇੱਧਰ ਆਉਣਗੇ, ਉਹਨਾਂ ਨੂੰ ਇਹ ਦੇਵਾਂਗਾ ਤਾਂ ਕਿ ਸਾਡਾ ਵੀ ਹਿੱਸਾ ਇਸ ਤਖਤ ਦੇ ਵਿੱਚ ਪੈ ਜਾਵੇ। ਸੋ ਦੋਸਤੋ, ਇਹ ਜਿਹੜਾ ਭਵਨ ਬਣਿਆ ਹੈ ਔਰ ਉਹਦੇ ਸਾਹਮਣੇ ਜਿਹੜੀ ਜ਼ਮੀਨ ਖਰੀਦੀ ਹੈ, ਇਹ ਕੋਈ ਪਰਸਨਲ ਨਹੀਂ ਹੈ, ਉਹ ਤੁਹਾਡੀ ਆਪਣੀ ਹੈ। ਸਮਾਜ ਦੇ ਬੱਚਿਆਂ ਦੇ ਵਧੀਆ ਭਵਿੱਖ ਦੀ ਕਾਮਨਾ, ਉਹਨਾਂ ਦੇ ਭਵਿੱਖ ਨੂੰ ਮੱਦੇਨਜ਼ਰ ਰੱਖਦਿਆਂ ਇਸ ਜਗ੍ਹਾ ਅੱਛੀਆਂ ਅੱਛੀਆਂ ਜਿਹੜੇ ਅੱਛੇ ਅੱਛੇ ਕੋਰਸ ਨੇ, ਐਜੂਕੇਸ਼ਨ ਨਾਲ ਸੰਬੰਧਿਤ ਸੈਮੀਨਾਰਸ ਨੇ, ਹੈਲਥ ਦੇ ਨਾਲ ਸੰਬੰਧਿਤ ਜਿਹੜੀ ਸਹਾਇਤਾ ਹੈ, ਹੋਰ ਬਹੁਤ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕੀਤਾ ਜਾਵੇਗਾ। ਸੋ ਦੋਸਤੋ, ਜਦੋਂ ਵੀ ਕਿਤੇ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਮੀਟਿੰਗ ਹੁੰਦੀ ਹੈ ਤਾਂ ਬੜੀ ਇੱਜ਼ਤ ਦਿੱਤੀ ਜਾਂਦੀ ਹੈ, ਕਿਉਂਕਿ ਜੱਸਲ ਸਾਹਿਬ ਇੱਕ ਇਮਾਨਦਾਰ, ਹੋਨੈਸਟ, ਦੂਜਿਆਂ ਦਾ ਭਲਾ ਕਰਨ ਦੇ ਵਿੱਚ ਹੀ ਆਪਣੀ ਜ਼ਿੰਦਗੀ ਦਾ ਅਸਲੀ ਮਕਸਦ ਸਮਝਦੇ ਨੇ। ਸੋ ਦੋਸਤੋ, ਮੇਰੇ ਬਤੌਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਪਟਿਆਲਾ ਤੋਂ ਇੱਕੋ ਹੀ ਬੇਨਤੀ ਹੈ ਕਿ ਜੋ ਵੀ ਪੰਜ, ਦਸ, ਵੀਹ, ਸੌ, ਪੰਜਾਹ ਤੁਹਾਡੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਇਸ ਖਰੀਦੀ ਹੋਈ ਪ੍ਰਾਪਰਟੀ, ਇਸ ਖਰੀਦੀ ਹੋਈ ਜ਼ਮੀਨ ਦੇ ਵਿੱਚ ਹਿੱਸਾ ਪਾਓ, ਤੁਹਾਡੀ ਕਮਾਈ ਦਿਨ ਦੁੱਗਣੀ ਰਾਤ ਚੌਗਣੀ ਕਰੇਗੀ। ਕਿਉਂਕਿ ਪਾ ਉਹੀ ਸਕਦਾ ਜਿਹਦੀ ਨੀਅਤ ਹੋਏਗੀ, ਨਹੀਂ ਤਾਂ ਮਾਲਕ ਨੇ ਸਭ ਕਿਸੇ ਨੂੰ ਕੁਛ ਨਾ ਕੁਛ ਦਿੱਤਾ ਹੋਇਆ ਹੈ, ਲੇਕਿਨ ਜੇ ਨੀਅਤ ਨਹੀਂ ਹੈ ਤੇ ਭਾਵੇਂ ਕਰੋੜਾਂ ਰੁਪਈਆ ਸਾਡੇ ਅੰਦਰ ਕਿਉਂ ਨਾ ਹੋਵੇ, ਉਹਦਾ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਜੋ ਵੀ ਬਣਦਾ ਸਰਦਾ, ਇਸ ਐਪੀਸੋਡ ਦੇ ਜ਼ਰੀਏ ਅਪੀਲ ਕਰਦੇ ਹਾਂ ਕਿ ਫਰਵਰੀ ਦੇ ਵਿੱਚ ਇਸ ਦੀ ਰਜਿਸਟਰੀ ਹੋਣੀ ਹੈ, ਉਸ ਤੋਂ ਪਹਿਲਾਂ ਤੁਸੀਂ ਆਪਣਾ ਹਿੱਸਾ ਪਾਓ ਤਾਂ ਕਿ ਇਸ ਅਠਾਰਾਂ ਸੌ ਪੰਦਰਾਂ ਗਜ਼ ਜ਼ਮੀਨ ਦੇ ਇੱਕ ਜੋ ਲਿਸਟ, ਇੱਕ ਬੋਰਡ ਜਿਹੜਾ ਲਗਾਇਆ ਜਾਏਗਾ, ਤੁਹਾਡੇ ਵੀ ਪਿੰਡ ਦਾ ਨਾਮ, ਤੁਹਾਡੇ ਬਜ਼ੁਰਗਾਂ ਦਾ ਨਾਮ ਉਸ ਲਿਖੀ ਹੋਈ ਨੇਮ ਪਲੇਟ ਦੇ ਵਿੱਚ ਨਜ਼ਰ ਆਵੇ।